ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਦੇ 25 ਸੈਕਟਰ ਦੇ ਵਿੱਚ, ਜਿੱਥੇ ਸਟੇਜ ਪਿੱਛੇ ਲੱਗੀ ਹੋਈ ਹੈ। ਇਹ ਉਹ ਸਟੇਜ ਹੈ ਜਿੱਥੇ Ap Dhillon ਦਾ Concert ਹੋਣ ਵਾਲਾ ਹੈ। ਸਟੇਜ ਤੁਸੀਂ ਵੇਖ ਸਕਦੇ ਹੋ, ਤਿਆਰੀਆਂ ਚੱਲ ਰਹੀਆਂ ਨੇ। ਇੱਥੇ Ap Dhillon Concert ਕਰਨਗੇ। 21 ਦਸੰਬਰ ਨੂੰ ਇੱਥੇ ਸ਼ਾਮ ਨੂੰ Concert ਹੋਵੇਗਾ। ਸੋ ਰੌਣਕਾਂ ਲੱਗਣਗੀਆਂ। ਸਟੇਜ ਦਾ ਕੰਮ ਚੱਲ ਰਿਹਾ, ਲੋਕ ਜੋ ਪਹੁੰਚੇ ਆ ਉਹਨਾਂ ਦੇ ਵੱਲੋਂ ਸਟੇਜ ਦੇ ਉੱਤੇ ਕੰਮ ਕੀਤਾ ਜਾ ਰਿਹਾ, ਉਸ ਨੂੰ ਬਣਾਉਣ ਦੀ ਜੋ ਆ ਕੰਮ ਲੱਗੇ ਹੋਇਆ ਲੋਕ ਕਰਨ। ਸੋ ਇੱਥੇ Ap Dhillon ਦੀਆਂ ਰੌਣਕਾਂ ਲੱਗਣਗੀਆਂ, ਗਾਣੇ ਗਾਉਣਗੇ, ਕਿਉਂਕਿ Ap Dhillon ਜੋ ਆ ਉਹਨਾਂ ਦੇ ਗੀਤਾਂ ਨੂੰ ਯੰਗਸਟਰ ਯੂਥ ਬਹੁਤ ਪਸੰਦ ਕਰਦੀ ਹੈ। ਸੋ ਇਹ Concert ਦੀ ਗੱਲ ਕਰੀਏ ਤਾਂ ਇਹ Concert ਪਹਿਲਾਂ 34 ਸੈਕਟਰ ਦੇ ਐਗਜ਼ੀਬਿਸ਼ਨ ਗਰਾਊਂਡ ਦੇ ਵਿੱਚ ਹੋਣਾ ਸੀਗਾ, ਪਰ ਇਸ ਤੋਂ ਪਹਿਲਾਂ Diljit Dosanjh ਦਾ, karan aujla ਦਾ Concert ਹੋਇਆ ਤਾਂ ਉੱਥੇ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਟ੍ਰੈਫਿਕ ਦਾ ਬਹੁਤ ਮੁਸ਼ਕਿਲ ਹੋਈ ਸੀਗੀ। ਇਸ ਕਰਕੇ ਜੋ ਆ ਆਲੇ ਦੁਆਲੇ ਦੇ ਸ਼ਾਪਕੀਪਰਸ, ਮਾਰਕੀਟਸ ਨੂੰ ਦਿੱਕਤਾਂ ਆਈਆਂ ਸੀ। ਇਸ ਕਰਕੇ ਹੁਣ Concert ਦੀ ਥਾਂ ਬਦਲ ਦਿੱਤੀ ਗਈ ਹੈ। ਤਾਂ ਹੁਣ ਇਹ Concert ਜੋ ਆ 25 ਸੈਕਟਰ ਦੇ ਵਿੱਚ ਰੈਲੀ ਗਰਾਊਂਡ ਜੋ ਆ ਉੱਥੇ ਲੱਗਣ ਜਾ ਰਿਹਾ। ਸੋ ਸ਼ਾਮ ਨੂੰ ਕਿਹਾ ਜਾ ਰਿਹਾ ਕਿ 4 ਵਜੇ ਦੇ ਕਰੀਬ ਜੋ ਆ Concert ਸ਼ੁਰੂ ਹੋਵੇਗਾ। Ap Dhillon ਇਸੇ ਸਟੇਜ ਦੇ ਉੱਤੇ ਜੋ ਆ ਗਾਣੇ ਗਾਉਂਦੇ ਹੋਏ ਲੋਕਾਂ ਨੂੰ ਐਂਟਰਟੇਨ ਕਰਦੇ ਹੋਇਆ ਨਜ਼ਰ ਆਉਣਗੇ। ਫਿਲਹਾਲ ਇੱਥੇ ਕੰਮ ਚੱਲ ਰਿਹਾ, ਸਾਰੇ ਸਮਾਨ ਲਿਆ ਕੇ ਰੱਖੇ ਹੋਏ ਆ ਜਿਸ ਨੂੰ ਠੀਕ ਸੈੱਟ ਕੀਤਾ ਜਾ ਰਿਹਾ Concert ਦੇ ਵਾਸਤੇ। ਤਾਂ ਇਸ Concert ਦੀ ਗੱਲ ਕਰੀਏ ਤਾਂ ਇਸ Concert ਨੂੰ ਲੈ ਕੇ ਫੈਨਸ ਕਾਫੀ ਐਕਸਾਈਟਿਡ ਵੀ ਨੇ, ਕਿਉਂਕਿ ਜਿਵੇਂ ਪਿਛਲੇ Concert Ap Dhillon ਦੇ ਦੇਖੇ ਗਏ ਨਾ, ਤੇ ਉੱਥੇ ਜੈਜ਼ੀ ਵੀ ਪਹੁੰਚੇ ਸੀ, ਯੋ ਯੋ ਹਨੀ ਸਿੰਘ ਪਹੁੰਚੇ ਸੀਗੇ। ਉਹਨਾਂ ਦੀ ਜਦੋਂ ਐਂਟਰੀ ਹੋਈ ਸੀਗੀ ਤਾਂ ਹਰ ਕੋਈ ਬਹੁਤ ਐਕਸਾਈਟਿਡ ਹੋ ਗਿਆ ਸੀ। ਇੱਕ Concert ਦਾ ਲੈਵਲ ਅਪ ਹੋ ਗਿਆ ਸੀ, ਕਿਉਂਕਿ ਫੈਨਸ ਸ਼ਾਊਟ ਕਰ ਰਹੇ ਸੀ, ਹੂਟਿੰਗ ਕਰ ਰਹੇ ਸੀਗੇ। ਤਾਂ ਹੁਣ ਇਹ Concert ਜੋ ਆ, ਇਸ Concert ਨੂੰ ਲੈ ਕੇ ਵੀ ਜੋ ਫੈਨਸ ਕਾਫੀ ਉਮੀਦ ਕਰ ਰਹੇ ਆ ਵੀ ਇੱਥੇ ਵੀ ਜੋ ਸਾਨੂੰ ਕੁਝ ਨਾ ਕੁਝ ਸਰਪ੍ਰਾਈਜ਼ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਉਸ Concert ਨੇ ਜਦੋਂ Ap Dhillon ਦੇ Concert 'ਚ ਜੋ ਹਨੀ ਸਿੰਘ ਆ ਉਹਨਾਂ ਦੀ ਐਂਟਰੀ ਹੁੰਦੀ ਹੈ ਜਾਂ ਜੈਜ਼ੀ ਬੀ ਦੀ ਐਂਟਰੀ ਹੁੰਦੀ ਆ, ਤਾਂ ਉਹ ਇੱਕ ਸਰਪ੍ਰਾਈਜ਼ ਸੀਗਾ, ਕਿਉਂਕਿ ਫੈਨਸ ਦੇ ਵੱਲੋਂ ਅਜਿਹੀ ਉਮੀਦ ਨਹੀਂ ਕੀਤੀ ਗਈ ਸੀਗੀ। ਸੋ ਇੱਥੋਂ ਦੇ ਫੈਨਸ ਹੁਣ ਉਮੀਦ ਕਰ ਰਹੇ ਆ ਕਿ ਇੱਥੇ ਵੀ ਕੁਝ ਨਾ ਕੁਝ ਖਾਸ ਹੋਵੇਗਾ ਜਦੋਂ Ap Dhillon ਦਾ Concert ਹੋਵੇਗਾ। ਸੋ ਉਮੀਦ ਹੈ ਕਿ ਸਰਪ੍ਰਾਈਜ਼ ਮਿਲ ਸਕਦਾ ਹੈ। Concert ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਅੰਦਰ ਪੂਰੇ ਕੰਮ ਚੱਲ ਰਹੇ ਨੇ, ਸਟੇਜ ਬਣਾਈ ਜਾ ਰਹੀ ਹੈ ਫਿਲਹਾਲ। ਸੋ ਸਟੇਜ ਦੀ ਗੱਲ ਕਰਾਂ ਤਾਂ ਇੱਕ ਗੱਲ ਇਹ ਵੀ ਕਹੀ ਜਾ ਰਹੀ ਕਿ ਸਟੇਜ ਜੋ ਆ ਇਸ ਟਾਈਮ ਵਿਚਕਾਰ ਲਗਾਈ ਗਈ ਹੈ, ਮਿਡ ਦੇ ਵਿੱਚ ਲਗਾਈ ਗਈ ਹੈ, ਤਾਂ ਜੋ ਜਿਹੜੀ ਵੀ ਆਡੀਅੰਸ ਪਹੁੰਚਣਗੇ ਤਾਂ ਆਲੇ ਦੁਆਲੇ ਖੜੇ ਹੋ ਕੇ Concert ਦਾ ਲੁਤਫ ਲੈ ਸਕਣ, ਇੰਜੋਏ ਕਰ ਸਕਣ। ਕਿਉਂਕਿ Diljit Dosanjh ਦਾ ਜਦੋਂ Concert ਹੋਇਆ ਸੀਗਾ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ Concert ਦਾ ਸਟੇਜ ਜੋ ਆ ਵਿਚਕਾਰ ਨਹੀਂ ਲਗਾਇਆ ਗਿਆ, ਨਹੀਂ ਤਾਂ ਜਿਹੜੀ ਉੱਥੇ ਆਡੀਅੰਸ ਪਹੁੰਚੀ ਉਹ ਮੇਰੇ ਆਲੇ ਦੁਆਲੇ ਖੜੀ ਹੁੰਦੀ ਤਾਂ ਉਹ ਇੰਜੋਏ ਕਰ ਪਾਉਂਦੀ। ਉਸ Concert ਦੇ ਵਿੱਚ ਵੈਸੇ ਚੋਰੀਆਂ ਵੀ ਬਹੁਤ ਹੋਈਆਂ ਨੇ, ਲੋਕਾਂ ਦੇ ਫੋਨ, ਪਰਸ ਚੋਰੀ ਹੋਏ ਨੇ। ਸੋ ਇਸ ਗੱਲ ਦੇ ਲਈ ਵੀ ਪੁਲਿਸ ਪ੍ਰਸ਼ਾਸਨ ਨੂੰ ਇਸ ਵਾਰ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਚੀਜ਼ਾਂ ਜੋ ਆ ਹੁਣ ਇਸ Concert 'ਚ ਨਾ ਹੋਣ। ਤਾਂ ਦੱਸ ਦਈਏ ਕਿ ਇਹ Concert 25 ਸੈਕਟਰ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਿਹਾ। ਰੈਲੀ ਗਰਾਊਂਡ ਦੇ ਵਿੱਚ 21 ਦਸੰਬਰ ਨੂੰ ਇਹ Concert ਹੋਵੇਗਾ। ਬਹੁਤ ਸਭ ਐਕਸਾਈਟਿਡ ਹੈ। Ap Dhillon ਦੇ ਫੈਨਸ ਦੀ ਗੱਲ ਕਰੀਏ ਤਾਂ ਯੂਥ, ਯੰਗਸਟਰ ਉਹਨਾਂ ਨੂੰ ਜ਼ਿਆਦਾ ਫੋਲੋ ਕਰਦੇ ਨੇ। Ap Dhillon ਦੀ ਗੱਲ ਕਰੀਏ ਤਾਂ ਉਹਨਾਂ ਦੇ ਗਾਣਾ ਸੀ ਬਰਾਊਨ ਮੁੰਡੇ, ਇਸ ਕਰਕੇ ਉਹ ਕਾਫੀ ਜ਼ਿਆਦਾ ਇੱਕਦਮ ਹਾਈਪ 'ਚੋਂ ਆ ਗਏ ਸੀਗੇ। ਉਹਨਾਂ ਨੂੰ ਬਹੁਤ ਜ਼ਿਆਦਾ ਹਾਈਪ ਮਿਲ ਗਈ ਸੀਗੀ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਗੀਤ ਦੇ ਕਰਕੇ। ਸੋ ਇਸ ਗੀਤ ਕਰਕੇ ਕਿਹਾ ਜਾ ਸਕਦਾ ਕਿ ਉਹਨਾਂ ਨੂੰ ਇੱਕ ਖਾਸ ਪਹਿਚਾਣ ਮਿਲੀ ਸੀ, ਇੱਕ ਉਹਨਾਂ ਦੇ ਕਰੀਅਰ ਨੂੰ ਪੀਕ ਮਿਲੀ ਸੀਗੀ। ਸੋ Ap Dhillon ਦਾ ਇੱਥੇ Concert ਹੋਵੇਗਾ। ਵੈਸੇ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਵੀ ਗੀਤ ਗਾਏ ਨੇ, ਸਲਮਾਨ ਖਾਨ ਨੇ ਉਹਨਾਂ ਦੇ ਗਾਣੇ 'ਚ ਫੀਚਰ ਕੀਤਾ ਸੀਗਾ। ਸੋ ਇੱਕ ਨੈਕਸਟ ਲੈਵਲ ਦੀਆਂ ਗੱਲਾਂ ਜੋ ਏਪੀ ਦੇ ਵੱਲੋਂ ਕੀਤੀਆਂ ਗਈਆਂ ਨੇ। ਸੋ ਇੱਥੇ Concert ਹੋਣ ਜਾ ਰਿਹਾ, ਜਿੱਥੇ ਤੁਸੀਂ ਵੇਖ ਸਕਦੇ ਹੋ ਲੋਕਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਸਟੇਜ ਲਗਾਈ ਜਾ ਰਹੀ ਹੈ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਤੁਸੀਂ ਵੀ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ।